Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਜਿੱਥੇ ਕਿ ਹੜ੍ਹ ਪੀੜਤਾਂ ਦੀ ਮਦਦ ਲਈ ਹਰ ਕੋਈ ਸੇਵਾ ਨਿਭਾ ਰਿਹਾ ਹੈ, ਇਸੇ ਤਰ੍ਹਾਂ ਹੀ ਕਾਦੀਆਂ ਦੇ ਅਕਾਲਗੜ੍ਹ ਮਹੱਲਾ ਦੀ ਸੰਗ ਬਾਬੇ ਨਾਨਕ ਦੀ ਕਮੇਟੀ 13-13 ਵੱਲੋਂ ਸਮੂਹ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਹੜ੍ਹ ਪੀੜਤਾਂ ਦੇ ਲਈ 102 ਕੰਬਲਾਂ ਦੀ ਸੇਵਾ ਦਿੱਤੀ ਗਈ। ਗੱਲਬਾਤ ਕਰਦਿਆਂ ਕਮੇਟੀ ਮੈਂਬਰ ਅਵਤਾਰ ਸਿੰਘ, ਸੰਦੀਪ ਸਿੰਘ ਅਤੇ ਕੇਵਲ ਕ੍ਰਿਸ਼ਨ ਗੁਪਤਾ ਨੇ ਕਿਹਾ ਕਿ ਸਾਡੀ ਕਮੇਟੀ ਵੱਲੋਂ ਹੜ੍ਹ ਪੀੜਤਾਂ ਲਈ ਪਹਿਲੀ ਸੇਵਾ ਕੰਬਲਾਂ ਦੀ ਕੀਤੀ ਜਾ ਰਹੀ। ਇਹ ਸੇਵਾ ਇਸੇ ਤਰ੍ਹਾਂ ਅੱਗੇ ਵੀ ਜਾਰੀ ਰਹੇਗੀ। ਨਾਲ ਹੀ ਉਹਨਾਂ ਨੇ ਕਿਹਾ ਕਿ ਕਾਦੀਆਂ ਸ਼ਹਿਰ ਦੇ ਜੋ ਵੀ ਦਾਨੀ ਸੱਜਣ ਹਨ, ਉਹਨਾਂ ਨੂੰ ਹੜ੍ਹ ਪੀੜਤਾਂ ਦੀ ਮਦਦ ਲਈ ਅੱਗੇ ਆਉਣਾ ਚਾਹੀਦਾ ਹੈ। ਇਸ ਮੌਕੇ ਕਮੇਟੀ ਮੈਂਬਰ ਕੇਬਲ ਕ੍ਰਿਸ਼ਨ ਗੁਪਤਾ, ਸੰਦੀਪ ਸਿੰਘ, ਗਗਨਦੀਪ ਸਿੰਘ ਗਿੰਨੀ, ਅਨਮੋਲ ਭਾਟੀਆ, ਸਾਹਿਲ, ਅਵਤਾਰ ਸਿੰਘ ਟਿੰਕਾ, ਅੰਤਰਪ੍ਰੀਤ ਸਿੰਘ, ਅੰਮ੍ਰਿਤਪਾਲ ਸਿੰਘ, ਹਰਜਿੰਦਰ ਸਿੰਘ ਅਤੇ ਕੁਲਵਿੰਦਰ ਸਿੰਘ ਵੀ ਹਾਜ਼ਰ ਸਨ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਅੱਛਾ ਭਾਜੀ।
ਸ਼ੁਭ ਕਰਮਨ ਤੇ ਕਬਹੂੰ ਨ ਟਰੂੰ, ਨਾ ਡਰੂੰ ਮਰ ਸੋ ਜਬ ਜਾਏ ਲੜੂੰ। ਨਿਸ਼ਚੈ ਕਰ ਆਪਣੀ ਜੀਤ ਕਰੂੰ, ਔਰ ਸਿੱਖ ਹੂੰ ਆਪਣੇ ਹੀ ਮਨ ਕੋ, ਯਹ ਲਾਲਚ ਹੈ ਗੁਣ ਤੋਂ ਉਚਰੂੰ। ਜਬ ਆਵਸੀ ਔਧ ਨਿਧਾਨ ਬਣੇ, ਹਠ ਹੀ ਰਨ ਮੇਂ ਤਬ ਜੂਝ ਮਰੂੰ।
ਕਰ ਲਓ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅਵਤਾਰ ਸਿੰਘ ਟਿੰਕਾ, ਸੰਗ ਬਾਬੇ ਨਾਨਕ ਦੀ ਕਮੇਟੀ 13-13 ਮੈਂਬਰ, ਜੋ ਕਿ ਇਸ ਸਾਲ ਪੰਜਾਬ ਦੇ ਵਿੱਚ ਬਹੁਤ ਵੱਡਾ ਨੁਕਸਾਨ, ਜੋ ਪੰਜਾਬ ਦੇ ਵਿੱਚ ਹੜ੍ਹ ਆਏ ਹਨ, ਉਹਨਾਂ 'ਚ ਬਹੁਤ ਵੱਡਾ ਨੁਕਸਾਨ ਹੋਇਆ ਹੈ। ਇਸ ਕਰਕੇ ਜੋ ਸਾਡੇ ਮੈਂਬਰ ਸ਼ਹਿਰ ਕਾਦੀਆਂ ਦੇ, ਉਹਦੇ ਵਿੱਚ ਅਸੀਂ ਜੋ ਹੜ੍ਹ ਪੀੜਤਾਂ ਵਾਸਤੇ 102 ਕੰਬਲਾਂ ਦੀ ਸੇਵਾ ਲੈ ਕੇ ਇਹ ਜਾ ਰਹੇ ਹਾਂ। ਗੁਰੂ ਮਹਾਰਾਜ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਸਾਡਾ ਇਹ ਉਪਰਾਲਾ ਜਿਹੜਾ ਇਹ ਜਾਰੀ ਰਹੇਗਾ ਜੀ। ਅਗਲੀ ਸੇਵਾ ਜਿੱਦਾਂ ਜਿੱਦਾਂ ਦਾ ਸਾਨੂੰ ਸਹਿਯੋਗ ਮਿਲਦਾ ਜਾਏਗਾ, ਉਸੇ ਤਰ੍ਹਾਂ ਹੀ ਚੱਲਦੇ ਜਾਵਾਂਗੇ।
ਜਿਸ ਤਰ੍ਹਾਂ ਕਿ
ਰਾਸ਼ਨ ਵੀ ਜਾ ਰਿਹਾ, ਸਾਨੂੰ ਇਹ ਵੀ ਹਰ ਤਰ੍ਹਾਂ ਦਾ ਨੁਕਸਾਨ ਉੱਥੇ ਹੋਇਆ, ਬਿਸਤਰੇ ਵੀ ਉਹਨਾਂ ਦੇ ਖਰਾਬ ਹੋਏ ਆ, ਉਹਨਾਂ ਦੀਆਂ ਮਸ਼ੀਨਰੀਆਂ ਵੀ ਖਰਾਬ ਹੋਈਆਂ, ਹਰ ਇੱਕ ਤਰ੍ਹਾਂ ਦਾ। ਇਹ ਹੀ ਥੋੜ੍ਹਾ ਜਿਹਾ ਇੱਕ ਆਪਣੀ ਕਮਾਈਆਂ 'ਚੋਂ ਥੋੜ੍ਹਾ ਥੋੜ੍ਹਾ ਦਸਵੰਧ ਕੱਢ ਕੇ ਉਹਦੇ 'ਚ ਅਸੀਂ ਐਤਕੀ ਜੋ ਬਿਸਤਰਿਆਂ 'ਚੋਂ ਕੰਬਲਾਂ ਦੀ ਸੇਵਾ, ਡਬਲ ਬੈੱਡ ਦੇ ਕੰਬਲ, 102 ਕੰਬਲ ਅਸੀਂ ਉਹ ਲੈ ਕੇ ਜਾ ਰਹੇ ਹਾਂ।
ਜਿੱਦਾਂ ਸਾਨੂੰ ਇਹ ਸਹਿਯੋਗ ਮਿਲਦਾ ਜਾਏਗਾ, ਅਸੀਂ ਉਸੇ ਤਰ੍ਹਾਂ ਚੱਲਦੇ ਜਾਵਾਂਗੇ। ਹੋਰ ਵੀ ਲੋਕਾਂ ਨੂੰ ਇਹੀ ਅਪੀਲ ਕਰਨੇ ਆ ਬਈ ਬਾਕੀ ਕਾਰੋਬਾਰ ਤੇ ਸਾਰਿਆਂ ਦੇ ਚੱਲਦੇ ਹੀ ਰਹਿੰਦੇ ਨੇ, ਜੋ ਇਸ ਸਾਲ ਪੰਜਾਬ ਦੇ ਉੱਤੇ ਇਹ ਕਸ਼ਟ ਆਏ ਨੇ, ਇਹਨੂੰ ਰਲ ਮਿਲ ਕੇ ਹੀ ਅਸੀਂ ਜਿਹੜਾ ਇਹਨੂੰ ਦੂਰ ਕਰੀਏ। ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਦੀਪ ਸਿੰਘ, ਮਹੱਲਾ ਅਕਾਲਗੜ੍ਹ ਤੋਂ, ਜੋ ਕਿ ਆ ਹੜ੍ਹ ਪੀੜਤਾਂ ਵਾਸਤੇ ਕੰਬਲਾਂ ਦੀ ਸੇਵਾ ਲੈ ਕੇ ਜਾ ਰਹੇ ਆ। ਮਹਾਰਾਜ ਨੇ ਕਿਰਪਾ ਕੀਤੀ ਏ, ਗਾਂਹ ਵੀ ਜੋ ਸੰਗਤਾਂ ਦਾ ਸਹਿਯੋਗ ਆਏਗਾ, ਉਹ ਹਿਸਾਬ ਨਾਲ ਹੀ ਸੇਵਾ ਕਰਾਂਗੇ। ਤੇ ਅਸੀਂ ਆਪਣੇ ਪੱਤਰਕਾਰ ਭਾਈਚਾਰੇ ਦਾ, ਭਾਜੀ ਕੁਲਵਿੰਦਰ ਭਾਟੀਆ ਜੀ ਦਾ ਤੇ ਭਾਜੀ ਮਕਬੂਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਉਹ ਹਰ ਵਾਰੀ ਜਦੋਂ ਵੀ ਉਹਨਾਂ ਨੂੰ ਯਾਦ ਕਰੀਏ, ਉਹ ਸਾਡੇ ਨਾਲ ਸ਼ਾਮਲ ਹੁੰਦੇ ਨੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
ਆਪਣੇ ਨਾਂ ਤੋਂ ਕੀ ਕਹਿਣਾ ਚਾਹੁੰਦੇ?
ਮੈਂ ਕੇਵਲ ਕ੍ਰਿਸ਼ਨ ਗੁਪਤਾ ਆਪਣੇ ਸਾਰੇ ਸਾਥੀਆਂ ਨੂੰ ਪ੍ਰਾਰਥਨਾ ਕਰਨਾ ਵਾਂ, ਇਸ ਤਰ੍ਹਾਂ ਹੀ ਧਰਮ ਕਰਮ ਦੇ ਕੰਮ ਵਿੱਚ ਸਾਥ ਦਿਓ, ਜਿੰਨਾ ਹੋ ਸਕਦਾ ਆਪਣਾ ਸਹਿਯੋਗ ਦਿਓ, ਤਨ ਨਾਲ, ਮਨ ਨਾਲ, ਧਨ ਨਾਲ। ਔਰ ਇਹ ਸਮਝੋ ਕਿ ਵਾਹਿਗੁਰੂ ਨੇ ਸਾਨੂੰ ਸੇਵਾ ਬਖਸ਼ੀ ਹੈ, ਉਹਦਾ ਬਹੁਤ ਬਹੁਤ ਧੰਨਵਾਦ, ਅਸੀਂ ਇਸ ਸੇਵਾ ਦੇ ਕਾਬਲ ਬਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।